ਐਸਐਸਪੀ ਬਰਨਾਲਾ ਸੰਦੀਪ ਕੁਮਾਰ ਮਲਿਕ ਨੇ ਦੱਸਿਆ ਕਿ ਪੰਜਾਬ ਪੁਲਿਸ ਵੱਲੋਂ ਨਸ਼ਿਆਂ ਖਿਲਾਫ ਲਗਾਤਾਰ ਮੁਹਿੰਮ ਚਲਾਈ ਜਾ ਰਹੀ ਹੈ। ਖਾਸ ਕਰਕੇ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਚੋਣ ਕਮਿਸ਼ਨ ਅਤੇ ਡੀਜੀਪੀ ਪੰਜਾਬ ਦੀਆਂ ਹਦਾਇਤਾਂ ਤਹਿਤ ਪੁਲਿਸ ਪ੍ਰਸ਼ਾਸਨ ਹੋਰ ਵੀ ਤਨਦੇਹੀ ਨਾਲ ਕੰਮ ਕਰ ਰਿਹਾ ਹੈ। ਇਸ ਤਰ੍ਹਾਂ ਬਰਨਾਲਾ ਪੁਲਿਸ ਨੇ ਸ਼ਰਾਰਤੀ ਅਨਸਰਾਂ ਖਿਲਾਫ ਵੱਡੀ ਪ੍ਰਾਪਤੀ ਹਾਸਲ ਕੀਤੀ ਹੈ। ਬਰਨਾਲਾ ਪੁਲਿਸ ਨੇ ਧਨੌਲਾ ਵਿੱਚ ਇੱਕ ਟਰੱਕ ਨੂੰ ਰੋਕ ਕੇ ਤਲਾਸ਼ੀ ਲਈ ਤਾਂ ਉਸ ਵਿੱਚ ਭਾਰੀ ਮਾਤਰਾ ਵਿੱਚ ਭੁੱਕੀ ਬਰਾਮਦ ਹੋਈ। ਉਨ੍ਹਾਂ ਦੱਸਿਆ ਕਿ ਇਸ ਟਰੱਕ ਵਿੱਚੋਂ 21 ਕੁਇੰਟਲ ਭੁੱਕੀ ਬਰਾਮਦ ਹੋਈ ਹੈ, ਜਿਸ ਵਿੱਚ ਪ੍ਰਤੀ ਬੋਰੀ 20 ਕਿਲੋ ਭੁੱਕੀ ਭਰੀ ਗਈ। ਉਨ੍ਹਾਂ ਦੱਸਿਆ ਕਿ ਟਰੱਕ ਚਾਲਕ ਵਿਕਰਮ ਕੁਮਾਰ, ਜੋ ਕਿ ਸਿਰਸਾ ਹਰਿਆਣਾ ਦਾ ਰਹਿਣ ਵਾਲਾ ਹੈ, ਨੂੰ ਮੌਕੇ ਤੋਂ ਕਾਬੂ ਕਰ ਲਿਆ ਗਿਆ ਹੈ। ਉਨ੍ਹਾਂ ਦੱਸਿਆ ਕਿ ਜਾਂਚ ਦੌਰਾਨ ਪਤਾ ਲੱਗਾ ਹੈ ਕਿ ਇਹ ਭੁੱਕੀ ਰਾਜਸਥਾਨ ਤੋਂ ਆ ਰਹੀ ਸੀ, ਪਰ ਪੁਲਿਸ ਇਸ ਗੱਲ ਦੀ ਜਾਂਚ ਕਰ ਰਹੀ ਹੈ ਕਿ ਇਹ ਨਸ਼ੀਲੇ ਪਦਾਰਥ ਕਿਸ ਨੇ ਮੰਗਵਾਏ ਸਨ ਅਤੇ ਕਿੱਥੇ ਲਿਜਾਣੇ ਸਨ। ਉਨ੍ਹਾਂ ਦੱਸਿਆ ਕਿ ਮੁਲਜ਼ਮ ਖਿਲਾਫ ਥਾਣਾ ਧਨੌਲਾ ਵਿੱਚ ਐਨਡੀਪੀਐਸ ਐਕਟ ਤਹਿਤ ਕੇਸ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਜੀ, ਜਿੱਦਾਂ ਤੁਹਾਨੂੰ ਪਤਾ ਹੈ, MCC is in force and as per the directions of Election Commission of India and DGP Punjab, Punjab Police anti drug campaign ਚੱਲ ਰਿਹਾ ਹੈਗਾ। ਬਰਨਾਲਾ ਪੁਲਿਸ ਵੱਲੋਂ ਵੀ ਡਰੱਗਸ ਦੇ ਖਿਲਾਫ ਲਗਾਤਾਰ ਮੁਹਿੰਮ ਜਾਰੀ ਹੈ। ਉਹਦੇ ਤਹਿਤ ਹੀ ਸਾਡੀ ਟੀਮ, ਜਿਹਨੂੰ ਕਿ ਲੀਡ ਕਰ ਰਹੇ ਸੀਗੇ ਸਾਡੇ ਐਸਪੀਡੀ ਸੰਦੀਪ ਮੰਡ ਜੀ ਐਂਡ ਉਹਨਾਂ ਦੇ ਨਾਲ ਡੀਐਸਪੀਡੀ ਰਜਿੰਦਰਪਾਲ ਜੀ, DSP Barnala Satvir Singh, incharge special branch inspector Baljit Singh and incharge CIA sub inspector Yashpal, ਉਹਨਾਂ ਦੀ ਟੀਮਸ ਨੂੰ ਅੱਛੀ ਉਪਲਬਧੀ ਮਿਲੀ ਹੈ। ਇੱਕ ਇਨਫੋਰਮੇਸ਼ਨ ਬੇਸਿਸ ਤੇ ਉਹਨਾਂ ਨੇ ਇੱਕ ਟਰੱਕ ਨੂੰ ਰੋਕਿਆ ਸੀਗਾ ਧਨੌਲੇ, ਕੱਲ੍ਹ ਦੀ ਵਾਰਦਾਤ ਹੈ। ਉਹਦੇ ਮੱਦੇਨਜ਼ਰ ਅਸੀਂ ਐਫਆਈਆਰ ਵੀ ਦਰਜ ਕੀਤੀ ਹੋਈ ਹੈ ਐਨਡੀਪੀਐਸ ਐਕਟ ਦੇ ਤਹਿਤ। ਉਹਦੇ ਵਿੱਚੋਂ ਜੋ ਟਰੱਕ ਅਸੀਂ ਫੜਿਆ ਹੈਗਾ, ਇਹ ਹਰਿਆਣਾ ਰਜਿਸਟਰਡ ਟਰੱਕ ਹੈ। ਉਹਨੂੰ ਜਦੋਂ ਚੈੱਕ ਕੀਤਾ ਗਿਆ, ਉਹਦੇ ਵਿੱਚੋਂ 105 ਬੋਰੀਆਂ, ਜੋ ਕਿ ਵੇਇੰਗ ਅਰਾਊਂਡ 20 kgs ਈਚ, ਜੋ ਕਿ ਬਣਦਾ ਹੈਗਾ 2100 kg, 21 ਕੁਇੰਟਲ ਭੁੱਕੀ ਚੂਰਾ ਪੋਸਤ, ਪੋਪੀ ਹਸਕ ਅਸੀਂ ਬਰਾਮਦ ਕੀਤੀ ਹੈ, ਜੋ ਕਿ ਇੱਕ ਹੈਵੀ ਕਮਰਸ਼ੀਅਲ ਕੁਆਂਟੀਟੀ ਹੈ। ਜੋ ਇਹ ਅਕਿਊਜ਼ਡ ਅਸੀਂ ਫੜਿਆ ਹੈਗਾ, ਇਹ ਵਿਕਰਮ ਕੁਮਾਰ ਹੈਗਾ, ਸਿਰਸਾ ਹਰਿਆਣੇ ਦਾ ਰਹਿਣ ਵਾਲਾ, ਜੋ ਕਿ ਇਹਨੂੰ ਚਲਾ ਰਿਹਾ ਸੀਗਾ। ਹਾਲ ਕੀ ਘੜੀ ਜੀ ਜੋ ਇਹਦੀ ਅਸੀਂ ਪਤਾ ਕੀਤਾ ਇੰਟਰੋਗੇਸ਼ਨ ਜੋ ਪ੍ਰੀਲਿਮਿਨਰੀ, ਇਹ ਜੋ ਟਰੱਕ ਇਹ ਸਮਾਨ ਲੈ ਕੇ ਆ ਰਿਹਾ ਸੀਗਾ, ਇਹ ਰਾਜਸਥਾਨ ਤੋਂ ਕੰਸਾਈਨਮੈਂਟ ਚੱਲੀ ਸੀਗੀ। ਅੱਗੇ ਅਸੀਂ ਬੈਕਵਰਡ ਤੇ ਫਾਰਵਰਡ ਲਿੰਕੇਜਸ ਐਸਟੈਬਲਿਸ਼ ਕਰਾਂਗੇ ਕਿ ਇਹ ਸਮਾਨ ਜਾਣਾ ਕਿੱਥੇ ਸੀਗਾ ਤੇ ਕਿਹਨੇ ਭੇਜਿਆ ਤੇ ਐਗਜ਼ੈਕਟ ਇਹਦਾ ਓਰੀਜਨ ਕਿੱਥੇ ਸੀਗਾ। ਮਾਰਕੀਟ ਵੈਲਿਊ ਜੀ ਅਸੀਂ ਅਸੈਸ ਕਰਕੇ ਦੱਸ ਦਾਂਗੇ, ਬਟ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਅਰਾਊਂਡ 2100 kg poppy husk ਹੈਗਾ, ਤਾਂ ਕਾਫੀ ਹੈਵੀ ਕਮਰਸ਼ੀਅਲ ਕੁਆਂਟੀਟੀ ਬਣਦੀ ਹੈ। ਹਾਲ ਕੀ ਘੜੀ, as the accused belongs to Haryana, ਹਾਲ ਕੀ ਘੜੀ ਸਾਨੂੰ ਇਹਦਾ ਕੋਈ ਐਦਾਂ ਕ੍ਰਿਮੀਨਲ ਪਾਸਟ ਨਹੀਂ ਮਿਲਿਆ। ਵਹੀ ਅਸੀਂ ਜੀ ਅਭੀ ਤੋਂ ਫਿਲਹਾਲ ਫੜਿਆ ਹੀ ਹੈਗਾ, ਅਸੀਂ ਇਹਨੂੰ ਪੇਸ਼ ਕਰਕੇ, ਮਾਲ ਮੁਕੱਦਮਾ ਸਾਰਾ ਪੇਸ਼ ਕਰਕੇ ਰਿਮਾਂਡ ਲਵਾਂਗੇ ਤੇ ਡੀਟੇਲ ਦੇ ਵਿੱਚ ਇਨਵੈਸਟੀਗੇਸ਼ਨ ਕਰਾਂਗੇ ਕਿ ਬੈਕਗਰਾਉਂਡ ਕੀ ਹੈਗਾ, ਕਿਵੇਂ ਉਹਨਾਂ ਦੇ ਕੰਟੈਕਟ 'ਚ ਆਇਆ, ਕੌਣ ਇਹਦੇ ਹੋਰ ਇਸ ਕਨਸਪੀਰੇਸੀ, ਇਸ ਐਕਟ ਦੇ ਵਿੱਚ ਇਹਦੇ ਸਾਥੀ ਹੈਗੇ। ਦੇਖੋ, ਇਲੈਕਸ਼ਨ ਮੈਂ ਸਟਾਰਟਿੰਗ ਦੇ ਵਿੱਚ ਹੀ ਦੱਸਿਆ, ਜਿੱਦਾਂ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਵੀ ਹਦਾਇਤ ਹੈਗੀ, ਅਸੀਂ ਸਾਰੇ ਹੀ ਸਾਰੇ ਤਾਂ ਕਿ ਇੱਕ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਈ ਜਾ ਸਕੇ, ਇਸ ਕਰਕੇ ਨਸ਼ਿਆਂ ਦੇ ਖਿਲਾਫ ਸਾਡੀ ਮੁਹਿੰਮ ਜਾਰੀ ਹੈ। ਉਹਦੇ ਮੱਦੇਨਜ਼ਰ ਹੀ ਇਹ ਕਾਫੀ ਵੱਡੀ ਖੇਪ, ਛੋਟੀ ਵੀ ਅਸੀਂ ਹਰ ਰੋਜ਼ ਐਕਸਾਈਜ਼ ਦੇ, ਐਨਡੀਪੀਐਸ ਦੇ ਰਿਕਵਰੀ ਸਾਡੀ ਹੁੰਦੀ ਰਹਿੰਦੀ ਹੈ ਛੋਟੀ ਛੋਟੀ, ਬਟ ਇਹ ਕਾਫੀ ਵੱਡੀ ਹੈਵੀ ਕਮਰਸ਼ੀਅਲ ਕੁਆਂਟੀਟੀ ਹੈ, ਵਨ ਆਫ the biggest. ਇਹ ਜੀ ਅੱਗੇ ਜਿੱਦਾਂ ਕਿ ਕਾਫੀ ਤੁਹਾਨੂੰ ਪਤਾ ਹੀ ਹੈ, ਇੱਥੇ ਲਾਗੇ ਜੋ ਡਿਸਟ੍ਰਿਕਟਸ ਹੈ ਉਹਦੇ ਵਿੱਚ ਜਾਣੀ ਸੀਗੀ। ਸਪੈਸੀਫਿਕਸ ਅਸੀਂ ਜਦੋਂ ਇੰਟਰੋਗੇਸ਼ਨ ਕਰਾਂਗੇ ਫਿਰ ਆ ਜਾਣਗੇ।